ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ ਪਾਤਸ਼ਾਹ ਜੀ ਨੇ ਭਾਈਆ ਬਿਸ਼ਨ ਸਿੰਘ ਨੂੰ ਉਹਨਾਂ ਦੇ ਪੱਤਰ ਦਾ ਜਵਾਬ ਦਿੱਤਾ। ਆਪ ਜੀ ਦਾ ਪੱਤਰ ਪੁੱਜਾ, ਧੰਨਵਾਦੀ ਹਾਂ ਜੀਓ। ਆਪ ਨੇ ਜੋ ਕੁਛ ਲਿਖਿਆ ਹੈ ਜੀ, ਕੋਈ ਸੰਦੇਹ ਨਹੀਂ। ਆਪ ਜੀ ਦਾ ਨਾਤਾ ਵਿਧਾਤਾ ਦਾ ਅੰਤਰ ਜੋੜ ਹੈ ਜੀਓ, ਜਿਸ ਦੀ ਕੋਈ ਮਿਸਾਲ ਸੰਸਾਰ ਵਿੱਚ ਨਹੀਂ ਮਿਲਦੀ, ਕਲਮ ਵੀ ਲਿਖ ਨਹੀਂ ਸਕਦੀ। ਭਗਵਾਨ ਨੇ ਆਪਣੇ ਭਗਤ ਲਈ ਇਹ ਸ਼ਬਦ ਵਰਤਿਆ। ਇਹ ਲੇਖਾ ਲਿਖਣ ਤੋਂ ਬਾਹਰ ਹੈ, ਬੁੱਧੀ ਲਿਖਣ ਤੋਂ ਅਸਮਰੱਥ ਹੈ ਜੀਓ। ਤੁਸੀਂ ਇਸ ਸਮੇਂ ਸੰਸਾਰ ਵਿੱਚ ਜਨਮ ਨਾ ਲੈਂਦੇ, ਭਗਵਾਨ ਕਹਿ ਰਿਹਾ ਭਗਤ ਨੂੰ, ਤੁਸੀਂ ਇਸ ਸਮੇਂ ਸੰਸਾਰ ਵਿੱਚ ਜਨਮ ਨਾ ਲੈਂਦੇ ਤਾਂ ਈਸ਼ਵਰ ਨੂੰ ਸਵਾਂਗ ਰਚਣ ਦੀ ਲੋੜ ਨਾ ਪੈਂਦੀ। ਆਪ ਜੀ ਦਾ ਪੂਰਬਲਾ ਕਰਜ਼ਾ ਉਤਾਰਨ ਵਾਸਤੇ ਅਤੇ ਸੰਸਾਰ ਦੀ ਨਵੀਂ ਮਰਿਆਦਾ ਨੂੰ ਕਾਇਮ ਕਰਨ ਵਾਸਤੇ ਆਪ ਤੋਂ ਬਗੈਰ ਹੋਰ ਸਰਗੁਣ ਰੂਪ ਵਿੱਚ ਵਸਤੂ ਵੀ ਕਿਹੜੀ ਹੈ ਜੀਓ। ਇਸ ਸਮੇਂ ਇਸ ਜਾਮੇ ਵਿੱਚ ਨਿਰਗੁਣ ਦਾ ਸੱਚਾ ਸਰੂਪ ਸਰਗੁਣ ਸਰੂਪੀ ਆਪ ਸੱਚੇ ਗੁਰਮੁਖ ਹੋ ਜੀ, ਜਿਨ੍ਹਾਂ ਦੇ ਪ੍ਰੇਮ ਨਾਲ ਪ੍ਰਗਟ ਹੁੰਦਾ ਹੈ ਅਤੇ ਸ਼ਬਦ ਦੁਆਰਾ ਆਪ ਜੀ ਦਾ ਜਸ ਗਾਉਂਦਾ ਹੈ ਜੀਓ। ਭਗਵਾਨ ਭਗਤਾਂ ਦਾ ਜਸ ਗਾ ਰਿਹਾ ਕਹਿੰਦਾ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀਓ। ਬੱਚਿਆਂ ਨੂੰ ਪਿਆਰ।
ਸੋ ਭਗਤ ਜਨੋ, ਆਪਣੀ ਅੰਤਰ ਆਤਮਾ ਨੂੰ ਜਗਾਉਣ ਦੀ ਕੋਸ਼ਿਸ਼ ਕਰੋ, ਆਪਣੇ ਅੰਦਰ ਸਤੋਗੁਣ ਲਿਆਓ ਤਾਂ ਕਿ ਤੁਸੀਂ ਜਿੱਥੋਂ ਦੀ ਵਿਚਰੋਂ ਲੋਕ ਕਹਿਣ ਉਹ ਭਗਤ ਜਾ ਰਿਹਾ। ਇਹ ਪਰਮੇਸ਼ਰ ਨੇ ਤਕਰੀਰ ਵੀ ਕੀਤੀ ਸੀ। ਨਾਰਦ ਕਹੇ ਜਨ ਭਗਤੋ, ਤੁਹਾਨੂੰ ਮਿਲ ਗਈਆਂ ਮੰਜ਼ਲਾਂ ਉੱਚੀਆਂ। ਨਾਰਦ ਕਹੇ ਜਨ ਭਗਤੋ, ਤੁਹਾਨੂੰ ਮਿਲ ਗਈਆਂ ਮੰਜ਼ਲਾਂ ਉੱਚੀਆਂ। ਫਿਰ ਘਰ ਬਹਿ ਕੇ ਸੱਚ ਖੰਡ ਨਿਵਾਸੀ ਦਾ ਦਰਸ਼ਨ ਪਾਈਆ। ਤੁਹਾਡੀਆਂ ਅੰਦਰੋਂ ਧਾਰ ਹੋ ਗਈਆਂ ਸੁੱਚੀਆਂ, ਸੰਜਮ ਇੱਕੋ ਇੱਕ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਮਾਲਕ ਬੇਪਰਵਾਹੀਆ। ਨਾਰਦ ਕਹੇ ਜਨ ਭਗਤੋ, ਸਾਰੇ ਹੋ ਗਏ ਮੰਗਤੇ, ਮੰਗਣ ਦੀ ਖੁਸ਼ੀ ਬਣਾਈਆ। ਇੱਕ ਬਚਨ ਸੁਣ ਲੋ ਸੰਗ ਤੇ, ਸਹਿਜ ਨਾਲ ਨਾਰਦ ਸਮਝਾਈਆ। ਅਸੀਂ ਰੂਪ ਹੰਗ ਬ੍ਰਹਮ ਦੇ, ਪਾਰ ਬ੍ਰਹਮ ਵਡਿਆਈਆ। ਅਸੀਂ ਪਿਆਰੇ ਇੱਕੋ ਧਰਮ ਦੇ, ਦੂਸਰ ਵੰਡ ਨ ਕੋਈ ਵੰਡਾਈਆ। ਅਸੀਂ ਸਦਾ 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 ਪ੍ਰਭੂ ਦੇ ਘਰ ਜਨਮ ਦੇ, ਫੇਰ ਆਤਮਾ ਪ੍ਰਭ ਦੇ ਵਿੱਚ ਮਿਲਾਈਆ।
ਚੁਰਾਸੀ ਵਿੱਚ ਕਦੇ ਨਹੀਂ ਭਰਮਦੇ। ਅੰਡਜ ਜੇਰਜ ਉਤਭਜ ਸੇਤਜ ਚਾਰੇ ਖਾਣੀ ਨਾ ਸੰਗ ਰਖਾਈਆ। ਅਸੀਂ ਰੂਪ ਅਗੰਮੇ ਬ੍ਰਹਮ ਦੇ, ਪਾਰ ਬ੍ਰਹਮ ਰੰਗ ਰੰਗਾਈਆ। ਸਾਡੇ ਲੇਖੇ ਮੁੱਕ ਗਏ ਪਿਛਲੇ ਕਰਮ ਦੇ, ਕਰਮ ਕਾਂਡ ਦਾ ਡੇਰਾ ਢਾਈਆ। ਬਣਜਾਰੇ ਰਹੀ ਨਹੀਂ ਜਾਤ ਪਾਤ ਬਰਨ ਦੇ, ਬਰਨਾਂ ਦਾ ਪੰਧ ਦਿੱਤਾ ਮੋਕਾਈਆ। ਅਸੀਂ ਕਿਹਦਾ ਸਹਾਰਾ ਤੱਕਿਆ ਹੈ? ਅਸੀਂ ਸਹਾਰੇ ਤਕਲੇ ਇੱਕੋ ਪੂਰਨ ਦੀ ਸ਼ਰਨ ਦੇ, ਸ਼ਰਨਗਤ ਇੱਕੋ ਇੱਕ ਜਣਾਈਆ। ਸਾਨੂੰ ਮਾਰਗ ਮਿਲ ਗਏ ਸੱਚਖੰਡ ਮੰਜ਼ਿਲ ਚੜਨ ਦੇ, ਦਰਗਾਹ ਸਾਚੀ ਜਾਈਏ ਚਾਈ ਚਾਈਆਂ। ਸਾਡੇ ਕੋਲ ਹੁਕਮਨਾਮੇ ਥਿਰ ਕਰਨ ਵੜਨ ਦੇ। ਸੱਚਖੰਡ ਜਾਣ ਦੇ ਹੁਕਮਨਾਮੇ ਹਨ ਸਾਡੇ ਕੋਲ, ਅੱਗੇ ਹੋ ਨ ਕੋਈ ਅਟਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਮੇਲਾ ਲੈ ਮਲਾਈਆ। ਸਤਿਗੁਰ ਸ਼ਬਦ ਕਹੇ ਮੇਰਾ ਸ਼ਬਦੀ ਤਾਰ ਪਿਆਰ, ਪ੍ਰੇਮ ਵਿੱਚ ਸਰਨਾਈਆ। ਭਗਤ ਬਛਲ ਬਣ ਗਿਰਦਾਰ, ਦੇਵਾ ਮਾਨ ਵਡਿਆਈਆ। ਜੋ ਜਨ ਆਏ ਭਗਤ ਦਵਾਰ। ਇਹ ਜੇਠੂਵਾਲ ਦੀ ਲਿਖਤ ਹੈ। ਜੋ ਜਨ ਆਏ ਭਗਤ ਦੁਆਰ, ਆਪਣਾ ਪੰਧ ਮੁਕਾਈਆ। ਉਸ ਬੰਸ ਸਰਬੰਸ ਸਾਰੇ ਦਿੱਤੇ ਤਾਰ, ਅੱਧ ਵਿਚਕਾਰ ਨ ਕੋਈ ਅਟਕਾਈਆ। ਖੁਸ਼ੀਆਂ ਨਾਲ ਜਾਣਗੇ ਸੱਚ ਖੰਡ ਸੱਚੇ ਦਰਬਾਰ, ਜਿੱਥੇ ਮਿਲੇ ਧੁਰ ਦਾ ਮਾਹੀਆ। ਉਸਨੂੰ ਜਨ ਭਗਤੋ ਸਾਰੇ ਇੱਕੋ ਵਾਰ ਕਰ ਦਿਓ ਨਮਸਕਾਰ। ਨਿਵ ਨਿਵ ਸੀਸ ਝੁਕਾਈਆ, ਫੇਰ ਬੋਲਣਗੇ ਇੱਕ ਹੀ ਜੈਕਾਰ, ਖੁਸ਼ੀਆਂ ਟੋਲੇ ਗਾਈਆ। ਇਹ ਸਤਾਈ ਪੋਹ ਦਾ ਲੇਖ ਸੀ। ਸਤਾਈ ਪੋਹ ਕਹੇ ਮੇਰਾ ਪੂਰਾ ਹੋਇਆ ਵਿਹਾਰ, ਵਿਵਹਾਰੀ ਦਿੱਤੀ ਵਡਿਆਈਆ। ਭਗਤੋ ਤੁਹਾਥੋਂ ਜਾਣਾ ਬਲਿਹਾਰ, ਬਲ ਬਲ ਆਪਣਾ ਆਪ ਕਰਾਈਆ। ਵੇਖਿਓ ਬਣਿਆ ਨਾ ਕੋਈ ਗਦਾਰ। ਇਹ ਵੀ ਇਸ਼ਾਰਾ ਦਿੱਤਾ। ਵੇਖਿਓ ਬਣਿਓ ਨਾ ਕੋਈ ਗਦਾਰ, ਪੱਲੂ ਜਗਤ ਨ ਕੋਈ ਤੁੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਬਰ, ਨੇਕ ਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸ਼ਾਹੋ ਭੂਪ ਸੱਚੀ ਸਰਕਾਰ। ਸਰਕਾਰੇ ਆਲਾ ਖੁਦਾ ਤੁਆਲਾ, ਇੱਕੋ ਇੱਕ ਨੂਰ ਅਲਾਈਆ। ਅਸੀਂ ਸਾਡਾ ਪਰਿਵਾਰ ਸੰਗਰਾਂਦ ਤੇ ਗਏ। ਵਾਪਸੀ ਜਲੰਧਰ ਮੇਰੇ ਚਾਚੇ ਦੀ ਮੇਰੇ ਚਾਚੇ ਦੀ ਲੜਕੀ, ਲ- ਲੜਕੇ ਦੀ ਲੜਕੀ ਬਿਮਾਰ ਸੀ ਹਸਪੀਟਲ 'ਚ। ਤਿੰਨ ਹਸਪੀਟਲ ਬਦਲੇ, ਉਹਦੇ ਅੰਤੜੀਆਂ 'ਚ ਕੋਈ ਪ੍ਰੋਬਲਮ ਸੀ। ਸਾਰਿਆਂ ਨੇ ਕਿਹਾ ਵੀ ਆਪਰੇਸ਼ਨ ਹੋਏਗਾ, ਸੱਠ ਹਜ਼ਾਰ ਰੁਪਏ ਦਾ ਖਰਚਾ। ਤੇ ਚਲੋ ਮਾਤੜ ਸਾਥੀ ਸੀ, ਨਹੀਂ ਕਰਾ ਸਕਦੇ ਸੀ, ਥੋੜ੍ਹਾ ਘਬਰਾਹਟ ਤਾਂ ਹੁੰਦੀ ਆ। ਦਾਸ ਪਰਿਵਾਰ ਸਮੇਤ ਜਦੋਂ ਹਸਪੀਟਲ ਗਏ, ਮੈਂ ਆਪਣੀ ਭਰਜਾਈ ਨੂੰ ਕਿਹਾ, ਸਵੇਰੇ ਜਦੋਂ ਪੰਜ ਵਜੇ ਉੱਠੇਗੀ ਹਸਪੀਟਲ 'ਚ, ਜਿਹੜੇ ਪਾਣੀ ਦੇ ਗਲਾਸ ਰੱਖੇ ਹੁੰਦੇ ਨਾ ਡਿਸਪੋਜ਼ਲ, ਉਹਨਾਂ ਵਿੱਚੋਂ ਸੈਂਟਰ ਜੇ ਚੋਂ ਇੱਕ ਗਲਾਸ ਕੱਢ ਕੇ ਫਿਰ ਵੀ ਉਹਨੂੰ ਧੋ ਲਈ ਚੰਗੀ ਤਰ੍ਹਾਂ, ਧੋ ਕੇ ਜਲ ਲੈ ਕੇ ਪੰਜ ਜਕਾਰੇ ਲਾ ਕੇ ਲੜਕੀ ਦੇ ਮੂੰਹ ਦੇ ਵਿੱਚ ਜਿੰਨੀਆਂ ਬੂੰਦਾਂ ਪੈ ਸਕਦੀਆਂ ਪਾਈ। ਤੇ ਉਹ ਸਾਡੇ ਜਾਣ ਤੋਂ ਪਹਿਲਾਂ ਉਹਦਾ ਰਿਪੋਰਟਿੰਗ ਵਗੈਰਾ ਸਾਰੀ ਚੈੱਕਅਪ ਹੋ ਚੁੱਕਾ ਸੀ। ਦੂਜੇ ਦਿਨ ਉਹਦਾ ਰਿਜ਼ਲਟ ਆਉਣਾ ਸੀ। ਜਦੋਂ ਸਵੇਰੇ ਦਸ, ਸਾਢੇ ਦਸ, ਗਿਆਰਾਂ ਵਜੇ ਰਿਜ਼ਲਟ ਆਇਆ ਤਾਂ ਡਾਕਟਰ ਕਹਿੰਦਾ ਇਹ ਤਾਂ ਬਿਲਕੁਲ ਠੀਕ ਆ, ਉਹਨੂੰ ਛੁੱਟੀ ਦੇ ਦਿੱਤੀ। ਉਹ ਅੱਜ ਤੱਕ ਵੀ ਠੀਕ ਆ। ਇਹ ਇਸ ਜਕਾਰੇ ਦਾ, ਉਹ ਜਕਾਰੇ ਦੁਆਰਾ ਬਣਾਇਆ ਅੰਮ੍ਰਿਤ, ਇਹਦੀ ਇੰਨੀ ਮਹਾਨਤਾ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।